इस न्यूज हेडलाइंस के प्रायोजक।
ਚੁਣੋ ਆਪਣੀਆਂ ਨਵੀਆਂ ਰਾਹਾਂ ਸਨ ਇਮੀਗ੍ਰੇਸ਼ਨ ਦੇ ਨਾਲ।
ਦਿੱਲੀ NCR ਦੇ ਵਿੱਚ ਸਵੇਰੇ ਸਵੇਰੇ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ। ਰਿਕਟਰ ਸਕੇਲ ਤੇ ਤੀਬਰਤਾ ਮਾਪੀ ਗਈ 4। ਧਰਤੀ ਡੋਲਣ ਦੇ ਨਾਲ ਸਹਿਮੇ ਲੋਕ। ਅੰਮ੍ਰਿਤਸਰ ਦੇ ਵਿੱਚ ਲੈਂਡ ਹੋਈ ਅਮਰੀਕਾ ਤੋਂ ਆਈ ਤੀਜੀ ਫਲਾਈਟ। 112 ਭਾਰਤੀ ਭੇਜੇ ਵਾਪਸ। ਪੰਜਾਬ ਦੇ 31, ਗੁਜਰਾਤ ਦੇ 33 ਤੇ ਹਰਿਆਣਾ ਦੇ 44 ਲੋਕ ਹੋਏ ਡਿਪੋਰਟ। ਡਿਪੋਰਟ ਹੋਏ 31 ਪੰਜਾਬੀਆਂ ਦੇ ਵਿੱਚ ਦੋ ਮਹਿਲਾਵਾਂ ਸ਼ਾਮਿਲ। 10 ਵਿਅਕਤੀ ਇਸੇ ਸਾਲ ਗਏ ਸੀ ਅਮਰੀਕਾ। 21 ਨਾਗਰਿਕ 2024 ਦੇ ਵਿੱਚ ਅਮਰੀਕਾ ਦੇ ਲਈ ਹੋਏ ਸੀ ਰਵਾਨਾ। 18 ਤੋਂ 43 ਸਾਲ ਦੇ ਵਿਚਕਾਰ ਨੇ ਡਿਪੋਰਟ ਹੋਏ ਪੰਜਾਬੀ। ਡਿਪੋਰਟ ਹੋਏ ਨੌਜਵਾਨਾਂ ਨੂੰ ਲੈ ਕੇ ਬੋਲੇ ਸੀਐਮ ਮਾਨ। ਪੰਜਾਬੀਆਂ ਨੂੰ ਕੀਤੀ ਅਪੀਲ, ਕਿਹਾ ਵਿਦੇਸ਼ ਦਾ ਮੋਹ ਛੱਡ ਕੇ ਪੰਜਾਬ ਦੇ ਵਿੱਚ ਕਰੋ ਮਿਹਨਤ, ਸਰਕਾਰ ਬਿਨਾਂ ਭੇਦਭਾਵ ਦੇ ਰਹੀ ਹੈ ਮੌਕੇ। ਗਿਆਨੀ ਰਣਜੀਤ ਸਿੰਘ ਨੇ ਜਥੇਦਾਰ ਰਘਬੀਰ ਸਿੰਘ ਨੂੰ ਲਿਖੀ ਚਿੱਠੀ। ਬੋਲੇ ਗਿਆਨੀ ਹਰਪ੍ਰੀਤ ਸਿੰਘ ਦੇ ਗੁਨਾਹ ਦੇ ਵਿੱਚ ਭਾਈਵਾਲ ਨਾ ਬਣਨ ਜਥੇਦਾਰ ਸਾਹਿਬ, ਫੈਸਲਾ ਲੈਣ ਤੋਂ ਪਹਿਲਾਂ ਮਾਮਲੇ ਦੀ ਜ਼ਰੂਰ ਕਰਵਾਓ ਜਾਂਚ। ਨਵੇਂ ਮੁੱਖ ਚੋਣ ਕਮਿਸ਼ਨਰ ਦੀ ਚੋਣ ਦੇ ਲਈ ਅੱਜ ਹੋਵੇਗੀ ਅਹਿਮ ਬੈਠਕ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਾਹੁਲ ਗਾਂਧੀ ਹੋਣਗੇ ਸ਼ਾਮਿਲ। ਕੱਲ 18 ਫਰਵਰੀ ਨੂੰ ਖਤਮ ਹੋ ਰਿਹਾ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਦਾ ਕਾਰਜਕਾਲ। ਉਪ ਰਾਸ਼ਟਰਪਤੀ ਜਗਦੀਪ ਧਨਖੜ ਅੱਜ ਆ ਰਹੇ ਨੇ ਮੋਹਾਲੀ। NABI ਦੇ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਕਰਨਗੇ ਸ਼ਿਰਕਤ। ਭਾਰਤੀ ਵਿਗਿਆਨ ਸਿੱਖਿਆ ਤੇ ਰਿਸਰਚ ਸੈਂਟਰ ਦੇ ਸੈਸ਼ਨ ਦੀ ਵੀ ਕਰਨਗੇ ਪ੍ਰਧਾਨਗੀ। ਹਰਿਆਣਾ ਦੇ ਮੁੱਖ ਮੰਤਰੀ ਨੂੰ ਮਿਲੇ ਸੁਖਬੀਰ ਸਿੰਘ ਬਾਦਲ। ਚੰਡੀਗੜ੍ਹ ਦੇ ਵਿੱਚ ਦੋਹਾਂ ਲੀਡਰਾਂ ਦੇ ਵਿਚਾਲੇ ਹੋਈ ਮੁਲਾਕਾਤ। ਸੀਐਮ ਸੈਣੀ ਨੇ ਸੁਖਬੀਰ ਬਾਦਲ ਨੂੰ ਬੇਟੀ ਦੇ ਵਿਆਹ ਦੀਆਂ ਦਿੱਤੀਆਂ ਵਧਾਈਆਂ। IPL 2025 ਦਾ ਸ਼ਡਿਊਲ ਜਾਰੀ। KKR ਤੇ RCB ਵਿਚਾਲੇ ਖੇਡਿਆ ਜਾਵੇਗਾ ਪਹਿਲਾ ਮੈਚ। 25 ਮਈ ਨੂੰ ਹੋਵੇਗਾ ਫਾਈਨਲ ਮੁਕਾਬਲਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਦਿੱਲੀ NCR ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਵੇਰੇ 5:36 ਤੇ ਭੂਚਾਲ ਆਇਆ ਹੈ। ਰਿਕਟਰ ਸਕੇਲ ਤੇ ਤੀਬਰਤਾ 4 ਮਾਪੀ ਗਈ ਹੈ। ਨਵੀਂ ਦਿੱਲੀ ਦੇ ਵਿੱਚ ਜ਼ਮੀਨ ਤੋਂ 5 ਕਿਲੋਮੀਟਰ ਹੇਠਾਂ ਭੂਚਾਲ ਦਾ ਕੇਂਦਰ ਰਿਹਾ। ਦਿੱਲੀ, ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ ਦੇ ਵਿੱਚ ਇਹ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਉੱਥੇ ਗਾਜ਼ੀਆਬਾਦ, ਮੇਰਠ, ਸੋਨੀਪਤ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਕੁਝ ਸਕਿੰਟ ਤੱਕ ਇਹ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਭੂਚਾਲ ਦੇ ਝਟਕੇ ਇੰਨੇ ਤੇਜ਼ ਸਨ ਕਿ ਇਮਾਰਤਾਂ ਦੇ ਵਿੱਚ ਤੇਜ਼ ਕੰਬਣੀ ਮਹਿਸੂਸ ਕੀਤੀ ਗਈ। ਸਹਿਮੇ ਲੋਕ ਘਰਾਂ ਤੋਂ ਬਾਹਰ ਆ ਗਏ। ਤਾਂ ਦਿੱਲੀ NCR ਦੇ ਵਿੱਚ ਦਰਅਸਲ ਇਹ ਮਹਿਸੂਸ ਕੀਤੇ ਗਏ ਨੇ ਭੂਚਾਲ ਦੇ ਝਟਕੇ। ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ 5:36 ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਅਚਾਨਕ ਇਹ ਭੂਚਾਲ ਆਉਂਦਾ, ਲੋਕਾਂ ਨੂੰ ਭੂਚਾਲ ਦੇ ਝਟਕੇ ਮਹਿਸੂਸ ਹੁੰਦੇ ਨੇ। ਰਿਕਟਰ ਸਕੇਲ ਤੇ ਤੀਬਰਤਾ ਜੋ ਕਿ 4 ਮਾਪੀ ਗਈ ਹੈ। ਨਵੀਂ ਦਿੱਲੀ ਦੇ ਵਿੱਚ ਜ਼ਮੀਨ ਤੋਂ 5 ਕਿਲੋਮੀਟਰ ਹੇਠਾਂ ਭੂਚਾਲ ਦਾ ਕੇਂਦਰ ਰਿਹਾ। ਜੇਕਰ ਵੱਖ-ਵੱਖ ਇਲਾਕਿਆਂ ਦੀ ਗੱਲ ਕੀਤੀ ਜਾਵੇ, ਕਿੱਥੇ-ਕਿੱਥੇ ਇਹ ਭੂਚਾਲ ਦੇ ਝਟਕੇ ਮਹਿਸੂਸ ਹੋਏ ਨਾ, ਤਾਂ ਉਸ ਦੇ ਵਿੱਚ ਦਿੱਲੀ, ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ ਦੇ ਵਿੱਚ ਝਟਕੇ ਮਹਿਸੂਸ ਹੋਏ ਨੇ। ਇਸ ਤੋਂ ਇਲਾਵਾ ਗਾਜ਼ੀਆਬਾਦ, ਮੇਰਠ, ਸੋਨੀਪਤ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਕੁਝ ਸਕਿੰਟ ਤੱਕ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ। ਤਾਂ ਜਦੋਂ ਇਹ ਝਟਕੇ ਮਹਿਸੂਸ ਹੋਏ ਤਾਂ ਸਹਿਮੇ ਲੋਕ ਘਰਾਂ ਤੋਂ ਬਾਹਰ ਆ ਗਏ, ਕਿਉਂਕਿ ਅਜਿਹੇ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਘਰਾਂ ਚੋਂ ਬਾਹਰ ਨਿਕਲ ਕੇ ਖੁੱਲ੍ਹੀ ਜਗ੍ਹਾ ਤੇ, ਸੇਫ ਜਗ੍ਹਾ ਤੇ ਜਾਇਆ ਜਾਵੇ। ਤਾਂ ਜਿਸ ਤਰੀਕੇ ਦੇ ਨਾਲ ਭੂਚਾਲ ਆਉਂਦਾ ਹੈ, ਭੂਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੁੰਦੇ ਨੇ ਤੇ ਸਹਿਮੇ ਲੋਕ ਘਰਾਂ ਤੋਂ ਬਾਹਰ ਆ ਜਾਂਦੇ ਨੇ, ਖਾਲੀ ਜਗ੍ਹਾ ਤੇ ਲੋਕ ਪਹੁੰਚ ਜਾਂਦੇ ਨੇ। ਕਿਉਂਕਿ ਸਵੇਰ ਦਾ ਸਮਾਂ ਸੀਗਾ, ਬਹੁਤ ਸਾਰੇ ਲੋਕ ਉਸ ਵੇਲੇ ਸੁੱਤੇ ਵੀ ਹੋਣਗੇ। ਤਾਂ ਇਸ ਦੇ ਚੱਲਦਿਆਂ ਜਿਵੇਂ ਕਿਸੇ ਨੂੰ ਵੀ ਝਟਕੇ ਮਹਿਸੂਸ ਹੋਏ ਤਾਂ ਤੁਰੰਤ ਸਾਰੇ ਲੋਕ ਘਰਾਂ ਤੋਂ ਬਾਹਰ ਆ ਗਏ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜੇ ਹੋਏ ਨੇ। ਸ਼ੰਕਰ, ਦਿੱਲੀ NCR ਦੇ ਨਾਲ ਜੁੜੀ ਵੱਡੀ ਖਬਰ ਹੈ, ਸਵੇਰੇ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਕੀ ਕੋਈ ਜਾਣਕਾਰੀ, ਦਿੱਲੀ NCR ਦੀ ਗੱਲ ਕੀਤੀ ਜਾਵੇ ਤਾਂ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਝਟਕੇ ਮਹਿਸੂਸ ਹੋਏ ਨੇ?
आज सुबह में दिल्ली NCR में तकरीबन 5:36 पर ये भूकंप के तेज झटके जो है वो महसूस किए गए। नेशनल सेंटर फॉर सेस्मोलॉजी के मुताबिक रिएक्टर सेक्टर पर भूकंप की तीव्रता 4.0 मैग्नीट्यूड दर्ज की गई और इस भूकंप का केंद्र भी दिल्ली बताया जा रहा था, जिसकी वजह से 4.0 मैग्नीट्यूड के झटके जो है महसूस किए गए। और जिस तरह से ये भूकंप के झटके महसूस किए गए, काफी तीव्रता जो है वो जो उसका असर जो है वो देखने को मिला। आज सुबह के वक्त में, जिस वक्त में भूकंप के झटके महसूस किए गए, जो कहा जा सकता है कि दिल्ली NCR में खासतौर पर राजधानी दिल्ली, हरियाणा, गुरुग्राम और यहाँ के लोगों में को एक अच्छा खासा एक भूकंप के झटका जो है महसूस किया गया। जो हाई राइज बिल्डिंग वाले जो लोग हैं वो अपने घरों से बाहर निकल गए और एक तरह से कहा जा सकता है कि दिल्ली NCR में सोमवार की सुबह गुड मॉर्निंग बेहद डरावना वाले अंदाज में प्रारंभ हुआ है। और 5:36 पर जिस वक्त में भूकंप का जो तेज झटका महसूस किया गया, काफी देर तक उसका असर जो है वो देखने को मिल रहा था। और जिस तरह से कहा जा सकता है कि अभी सर्दी की परवाह किए बगैर लोग जो है अपने अपने घरों से बाहर निकल गए और एक दूसरे का हालचाल पूछने लगे। कई लोग तो सुबह सुबह बैठ करके सोशल मीडिया पे भी इस बात को जिक्र करने लगे और उस बात को लेकर चर्चा करने लगे। तो एक तरह से कहा जा सकता है कि जो भूकंप की का जो एहसास है, जिस तरह से 4.0 मैग्नीट्यूड दर्ज किया गया, हालांकि इससे बहुत ज्यादा नहीं कहते हैं, लेकिन फिर भी जितना ये तीव्रता थी इसकी, इसका एक अच्छा खासा असर लोगों को देखने को मिला। और यहाँ तक कि सोचिए कि लोगों की जो नींद है वो आज सुबह सुबह जैसे ही भूकंप के झटके महसूस हुए, तमाम जो लोग हैं अपने घरों से बाहर निकल गए और निकलने के बाद सेफ स्थान पे खड़े हो गए। यहाँ तक कि जब सुबह के वक्त में हमारे साथ भी यही हुआ कि हम लोग को जैसे ही भूकंप के झटके महसूस हुए, उसके बाद तमाम अपने परिवार के अन्य सदस्यों के साथ में घर से बाहर निकले और बाहर में सुरक्षित स्थानों पर खड़े हुए। तो एक तरह से कहा जा सकता है कि इस मामले पर तमाम लोगों की भी प्रतिक्रियाएं आने लगी हैं, तमाम राजनीतिक लोग भी इस मामले पर एक दूसरे का हालचाल ले रहे हैं और एक दूसरे को सेफ रहने की एक जो प्रे है वो कर रहे हैं। तो एक तरह से कहा जा सकता है कि निश्चित तौर पर ये भूकंप के झटका जो है काफी डरावना वाला था और आज सोमवार की जो सुबह है काफी ये डरावना वाला महसूस आज कराया गया है।
ਜੀ, ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਤਾਂ ਦਿੱਲੀ NCR ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਸਮਾਂ ਸਵੇਰ ਦੇ 5:36 ਦਾ ਦੱਸਿਆ ਜਾ ਰਿਹਾ, ਜਦੋਂ ਰਿਕਟਰ ਸਕੇਲ ਤੇ ਤੀਬਰਤਾ 4 ਮਾਪੀ ਗਈ ਹੈ। ਦਰਅਸਲ ਨਵੀਂ ਦਿੱਲੀ ਦੇ ਵਿੱਚ ਜ਼ਮੀਨ ਤੋਂ 5 ਕਿਲੋਮੀਟਰ ਹੇਠਾਂ ਭੂਚਾਲ ਦਾ ਕੇਂਦਰ ਹੈ। ਦਿੱਲੀ NCR ਦੀ ਗੱਲ ਕਰੀਏ ਤਾਂ ਵੱਖ-ਵੱਖ ਜਗ੍ਹਾਵਾਂ, ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ ਤੇ ਜਿਵੇਂ ਹੀ ਇਹ ਭੂਚਾਲ ਆਇਆ ਤਾਂ ਸਹਿਮੇ ਲੋਕ ਘਰਾਂ ਤੋਂ ਬਾਹਰ ਆ ਗਏ।
10 सेकंड के आसपास आया जी। अच्छा तेज अच्छा था, मतलब सब ये जैसे ये सब हिलने लग गए थे, ऐसा लगा था कोई ट्रेन जा रही है, ऐसे नीचे से जा रही है ट्रेन एकदम, तो ऐसी फीलिंग हुई है सबको बैठने वालों को।
ट्रेन जा रही है नीचे से निकल के जा रही है ट्रेन एकदम। लेकिन हाँ, फीलिंग बहुत बढ़िया मतलब तरीके से आया था मतलब।
और उसके बाद सब न्यूज पे ही आ गया।
हमने न्यूज खोल के देखी,
न्यूज देखा तो उस पर 5.36 का भूकंप आया।
टाइमिंग तो बहुत कम थी, बट स्पीड बहुत ऐसी लगी जैसे कि है नीचे से कोई ट्रेन निकल के जा रही है, धर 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 करके हमें लगा। हम तो सोचे कोई ट्रेन आई है, बहुत स्पीड में ट्रेन आई है जो है, ऐसा महसूस हुआ हमारे को जो है। और फिर हमने जो है न्यूज़ वगैरह लगाई तो न्यूज़ वगैरह में पता लगा कि दिल्ली NCR में जो है 5.36 का जो है भूकंप आया है। बस हमारी तो यही है कि भी जो है सब सुरक्षित हों।
मतलब छोटा भी नॉर्मल भी नहीं था, मतलब ऐसा लगा कि हाँ कि जमीन से हिल गए थे, मतलब ये काउंटर वाउंटर सब हिल रहा था, ये एकदम दो सेकंड का होगा एकदम से।
ये मशीन सारी
ये हमारे सामने कस्टमर भी खड़े थे, वो भी लेडीज वगैरह, वो भी चिल्लाने लगी थी।
बहुत तेज,
बहुत तेज था, मतलब कि हमको तो ऐसा लगा कि पीछे कहीं गाड़ी वाड़ी कुछ टकरा नहीं गई हो। तब जब दो तीन लोगों ने पूछा भी तब हमको भी ऐसा लगा कि हाँ कि कुछ झटका लगा है कि भूकंप सा आया है कुछ।
बहुत तेज भूकंप आया था। ये लग रहा था कि नीचे जो मेट्रो चलती शायद मेट्रो आपस में टकरा गई। मेरे तो पैर कपने लगे थे, ये सब कपने लगा था, काउंटर भी हिलने लगा था। बहुत तेज था भूकंप, वही 3 या 4 सेकंड, बहुत तेज था, बट तेज बहुत था। हाँ।
यस।
बहुत झटका लगा था, बहुत तगड़ा झटका लगा हुआ। ऐसे ही आया था 6 बज के नहीं 5:39 के आसपास।
तो आज से पहले कभी झटका महसूस हुआ इतना तगड़ा था?
नहीं, इतना बड़ा नहीं हुआ।
भैया बहुत तगड़ा झटका था, हमें ऐसा लगा जैसे ट्रेन चल रही हो ना, धरती ऐसे हिल रही बहुत तेज, धड़ाधड़ धड़ाधड़, मतलब कि जैसे कुछ धरती फटने वाली है। बहुत तगड़ा झटका था।
इससे पहले इतना तगड़ा झटका महसूस किया गया कभी आपने?
ऐसा कभी नहीं हुआ, आज पहली बार ऐसी 4:30 5:30 बजे करीब की बात है। बहुत तेज ऐसी पूरी बिल्डिंग हिली, पूरा घर हिल गई।
डर काफ़ी हॉरिबल था और वो काफ़ी देर तक झटके आने लगे। अभी मैं सोते हुए एकदम से उठा, एकदम बाहर की तरफ भागा और देखा बहुत तेज़ झटका था आ रहा है।
आज से पहले कभी इतना महसूस किया?
नहीं, कभी महसूस ही नहीं हुआ, एकदम से लगा कि पता नहीं क्या हो गया, एकदम सोते आँख खुल गई।
इतना तेज झटका महसूस हुआ आप लोग?
बहुत तेज झटका महसूस हुआ। अभी दूध लेने गए थे तो उस कुर्सी में बैठे हुए थे, पूरी तरीके से हिली थी कुर्सियाँ और एकदम झटके से खड़े भी हुए हम लोग, लेकिन था बहुत कम टाइम का।
लेकिन पहली बार इतना तेज झटका महसूस हुआ आप लोगों को?
बिल्कुल हुआ, तो पहली बार हुआ है, इसमें कोई दो राय नहीं है। बहुत ज़्यादा तेज झटका था और कुर्सियाँ बिल्कुल हिल गई थी।
हाँ, हल्का मेरे को लगा कि मैं सो रहा था, मैं थोड़ा हल्का हिल रहा हूँ। मेरे को लगा कि ये ज़्यादा नहीं, 2 सेकंड 2.5 सेकंड के आसपास हुआ होगा इतना, बस हिलने जैसा महसूस हुआ। नहीं, भागा नहीं, मेरे को लगा पता नहीं क्या है, लेकिन एहसास तो हो गया था कि ये भूकंप ही है, तो मैं उठा ही नहीं। मेरे को लगा अब तो दिन में पता ही चल जाएगा, हाँ ये तो भूकंप ही होगा।
झटका सा महसूस हुआ, फिर जल्दी जल्दी कमरे से निकला, तब तक वो शांत हो चुका था। 2 सेकंड का था कम से कम। कमरे से बाहर निकल के भागना चाह रहा था, लेकिन मैं ऊपर रहता हूँ तो वहां से फिर जल्दी निकल नहीं सकता था, तो इस वजह से मैं वहीं पे रुका रह गया, तब तक वो शांत हो चुका था।
भूकंप आया था सर, क्या
5:25 पर आया था, महसूस हुआ था, बदन हिल गया था। मैं सो रहा था गाड़ी पे, फौरन उतर गया।
कितनी देर तक का भूकंप था मतलब?
एक झटका सा महसूस हुआ था, टाइम क्या बताएंगे हम, इतने में ख़त्म हो गई।
हाँ, भूकंप आया था, बहुत स्पीड से आया था और आया था वो 5:36 के करीब आया था। हाँ,
कितनी देर का भूकंप था?
कम से कम ऐसा था कम 10 सेकंड का।
ਸੋ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਟਵੀਟ ਕਰਦੇ ਲਿਖਿਆ ਕਿ ਦਿੱਲੀ ਅਤੇ ਨੇੜਲੇ ਇਲਾਕਿਆਂ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸਭ ਨੂੰ ਸ਼ਾਂਤ ਰਹਿਣ ਤੇ ਸੁਰੱਖਿਆ ਸਾਵਧਾਨੀਆਂ ਦੀ ਪਾਲਣਾ ਕਰਨ ਦੀ ਅਪੀਲ। ਸੰਭਾਵੀ ਭੂਚਾਲ ਦੇ ਝਟਕਿਆਂ ਦੇ ਲਈ ਸੁਚੇਤ ਰਹਿਣ ਦੀ ਅਪੀਲ ਹੈ। ਅਧਿਕਾਰੀ ਸਥਿਤੀ ਤੇ ਨੇੜਿਓਂ ਨਜ਼ਰ ਰੱਖ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉੱਥੇ ਤੁਹਾਨੂੰ ਉਹਨਾਂ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਵੀ ਸੁਣਾਈਆਂ ਨੇ ਜਿਨ੍ਹਾਂ ਨੇ ਖੁਦ ਇਹ ਝਟਕੇ ਮਹਿਸੂਸ ਕੀਤੇ, ਜਿਨ੍ਹਾਂ ਨੇ ਕਿ ਦੱਸਿਆ ਕਿ ਇਵੇਂ ਮਹਿਸੂਸ ਹੋਇਆ ਜਦੋਂ ਭੂਚਾਲ ਆਇਆ ਕਿ ਜਿਵੇਂ ਕੋਈ ਟ੍ਰੇਨ ਲੰਘ ਰਹੀ ਹੋਵੇ। ਜਦੋਂ ਕੋਈ ਟ੍ਰੇਨ ਲੰਘਦੀ ਹੈ, ਜਿਸ ਤਰੀਕੇ ਦੀ ਉਹ ਧਮਕ ਉਸ ਤੋਂ ਬਾਅਦ ਚ ਮਹਿਸੂਸ ਹੁੰਦੀ ਹੈ ਟ੍ਰੇਨ ਦੇ ਲੰਘਣ ਦੇ ਨਾਲ, ਉਸ ਤਰੀਕੇ ਦਾ ਅਹਿਸਾਸ ਉਹਨਾਂ ਲੋਕਾਂ ਨੂੰ ਹੋਇਆ ਜੋ ਕਿ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ। ਦਰਅਸਲ ਦਿੱਲੀ NCR ਦੇ ਵਿੱਚ ਸਵੇਰੇ 5:36 ਦੱਸਿਆ ਜਾ ਰਿਹਾ ਜਦੋਂ ਇਹ ਪੂਰਾ ਭੂਚਾਲ ਆਉਂਦਾ ਹੈ, ਭੂਚਾਲ ਦੇ ਝਟਕੇ ਮਹਿਸੂਸ ਹੁੰਦੇ ਨੇ। ਰਿਕਟਰ ਸਕੇਲ ਤੇ ਤੀਬਰਤਾ 4 ਮਾਪੀ ਗਈ। ਲੋਕਾਂ ਦੇ ਵੱਲੋਂ ਇਹ ਵੀ ਕਿਹਾ ਗਿਆ, ਹਾਲਾਂਕਿ ਪਿਛਲੇ ਸਮੇਂ ਦੌਰਾਨ 1-2 ਸਾਲ ਦੇ ਵਿੱਚ ਇਸ ਤਰੀਕੇ ਦੇ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ, ਪਰ ਲੋਕਾਂ ਦਾ ਕਹਿਣਾ ਕਿ ਪਹਿਲਾਂ ਇਸ ਤਰੀਕੇ ਦੇ ਨਾਲ ਇੰਨੇ ਜ਼ਿਆਦਾ ਝਟਕੇ ਮਹਿਸੂਸ ਨਹੀਂ ਹੋਏ ਜੋ ਇਸ ਵਾਰ ਉਹਨਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਟਵੀਟ ਕਰਦੇ ਹੋਏ ਲਿਖਿਆ ਕਿ ਦਿੱਲੀ ਅਤੇ ਨੇੜਲੇ ਇਲਾਕਿਆਂ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਭ ਨੂੰ ਸ਼ਾਂਤ ਰਹਿਣ ਤੇ ਸੁਰੱਖਿਆ ਸਾਵਧਾਨੀਆਂ ਦੀ ਪਾਲਣਾ ਕਰਨ ਦੀ ਅਪੀਲ। ਸੰਭਾਵੀ ਭੂਚਾਲ ਦੇ ਝਟਕਿਆਂ ਦੇ ਲਈ ਸੁਚੇਤ ਰਹਿਣ ਦੀ ਅਪੀਲ। ਅਧਿਕਾਰੀ ਸਥਿਤੀ ਤੇ ਨੇੜਿਓਂ ਨਜ਼ਰ ਰੱਖ ਰਹੇ ਨੇ।
10 सेकंड के आसपास आया जी। अच्छा तेज अच्छा था, मतलब सब ये जैसे ये सब हिलने लग गए थे, ऐसा लगा था कोई ट्रेन जा रही है, ऐसे नीचे से जा रही है ट्रेन एकदम, तो ऐसी फीलिंग हुई है सबको बैठने वालों को।
ट्रेन जा रही है नीचे से निकल के जा रही है एकदम। लेकिन हाँ, फीलिंग बहुत बढ़िया मतलब तरीके से आया था। मतलब
और उसके बाद सब न्यूज पे ही आ गया।
हमने न्यूज़ खोल के देखी,
न्यूज देखा तो उस पर 5.36 का भूकंप आया।
टाइमिंग तो बहुत कम थी, बट स्पीड बहुत ऐसी लगी जैसे कि है नीचे से कोई ट्रेन निकल के जा रही है, धर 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 करके हमें लगा। हम तो सोचे कोई ट्रेन आई है, बहुत स्पीड में ट्रेन आई है जो है, ऐसा महसूस हुआ हमारे को जो है। और फिर हमने जो है न्यूज़ वगैरह लगाई तो न्यूज़ वगैरह में पता लगा कि दिल्ली NCR में जो है 5.36 का जो है भूकंप आया है। बस हमारी तो यही है कि भी जो है सब सुरक्षित हों।
मतलब छोटा भी नॉर्मल भी नहीं था, मतलब ऐसा लगा कि हाँ कि जमीन से हिल गए थे, मतलब ये काउंटर वाउंटर सब हिल रहा था ये एकदम।
ये मशीन सारी
दो सेकंड का होगा एकदम से। ये हमारे सामने कस्टमर भी खड़े थे, वो भी लेडीज वगैरह, वो भी चिल्लाने लगी थी।
बहुत तेज,
बहुत तेज था, मतलब कि हमको तो ऐसा लगा कि पीछे कहीं गाड़ी वाड़ी कुछ टकरा नहीं गई हो। तब जब दो तीन लोगों ने पूछा भी तब फिर हमको भी ऐसा लगा कि हाँ कि कुछ झटका लगा है कि भूकंप सा आया है कुछ।
बहुत तेज भूकंप आया था। ये लग रहा था कि नीचे जो मेट्रो चलती शायद मेट्रो आपस में टकरा गई। मेरे तो पैर कपने लगे थे, ये सब कपने लगा था, काउंटर भी हिलने लगा था। बहुत तेज था भूकंप,
कितने तक का भूकंप था?
वही 3 या 4 सेकंड, बहुत तेज था, बट तेज बहुत था। हाँ, यस।
बहुत झटका लगा था, बहुत तगड़ा झटका लगा हुआ। ऐसे ही आया था 6 बज के नहीं 5:39 के आसपास।
आज से पहले कभी झटका महसूस हुआ इतना तगड़ा था?
नहीं, इतना बड़ा नहीं हुआ।
भैया बहुत तगड़ा झटका था, हमें ऐसा लगा जैसे ट्रेन चल रही हो ना, धरती ऐसे हिल रही बहुत तेज़, धड़ाधड़ धड़ाधड़, मतलब कि जैसे कुछ धरती फटने वाली है। बहुत तगड़ा झटका था।
इससे पहले इतना तगड़ा झटका महसूस किया गया कभी आपने?
ऐसा कभी नहीं हुआ, आज पहली बार ऐसी 4:30 5:30 बजे करीब की बात है। बहुत तेज़ ऐसी पूरी बिल्डिंग हिली, पूरा घर हिल गई।
डर काफ़ी हॉरिबल था और वो काफ़ी देर तक झटके आने लगे। अभी मैं सोते हुए एकदम से उठा, एकदम बाहर की तरफ भागा और देखा बहुत तेज़ झटका था।
आज से पहले कभी इतना महसूस किया?
नहीं, कभी महसूस ही नहीं हुआ। एकदम से लगा कि पता नहीं क्या हो गया, एकदम सोते आँख खुल गई।
इतना तेज झटका महसूस हुआ आप लोग?
बहुत तेज झटका महसूस हुआ। अभी दूध लेने गए थे तो उस कुर्सी में बैठे हुए थे, पूरी तरीके से हिली थी कुर्सियाँ और एकदम झटके से खड़े भी हुए हम लोग, लेकिन था बहुत कम टाइम का।
लेकिन पहली बार इतना तेज झटका महसूस हुआ आप लोगों को?
बिल्कुल हुआ, तो पहली बार हुआ है, इसमें कोई दो राय नहीं है। बहुत ज़्यादा तेज झटका था और कुर्सियाँ बिल्कुल हिल गई थी।
हाँ, हल्का मेरे को लगा कि मैं सो रहा था, मैं थोड़ा हल्का हिल रहा हूँ, मेरे को लगा कि ये ज़्यादा नहीं, 2 सेकंड 2.5 सेकंड के आसपास हुआ होगा इतना, भाई हिलने जैसा महसूस हुआ। नहीं भागा नहीं, मेरे को लगा पता नहीं क्या है, लेकिन एहसास तो हो गया था कि ये भूकंप ही है, तो मैं उठा ही नहीं। मेरे को लगा अब तो दिन में पता ही चल जाएगा, हाँ ये तो भूकंप ही होगा।
झटका सा महसूस हुआ, फिर जल्दी जल्दी कमरे से निकला, तब तक वो शांत हो चुका था। 2 सेकंड का था कम से कम। कमरे से बाहर निकल के भागना चाह रहा था, लेकिन मैं ऊपर रहता हूँ तो वहां से फिर जल्दी निकल नहीं सकता था, तो इस वजह से मैं वहीं पे रुका रह गया, तब तक वो शांत हो चुका था।
भूकंप आया था सर क्या?
5:25 पर आया था, महसूस हुआ था, बदन हिल गया था। मैं सो रहा था गाड़ी पे, फौरन उतर गया।
कितनी देर तक का भूकंप था मतलब?
एक झटका सा महसूस हुआ था, टाइम क्या बताएंगे, इतने में ख़त्म हो गई।
हाँ, भूकंप आया था, बहुत स्पीड से आया था और आया था वो 5:36 के करीब आया था। हाँ,
कितनी देर का भूकंप था?
कम से कम ऐसा था कम 10 सेकंड का।
ਤਾਂ ਦਿੱਲੀ NCR ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਵੇਰੇ 5:36 ਤੇ ਭੁਚਾਲ ਆਇਆ। ਰਿਕਟਰ ਸਕੇਲ ਤੇ ਤੀਬਰਤਾ 4 ਮਾਪੀ ਗਈ ਹੈ। ਦੱਸਿਆ ਜਾ ਰਿਹਾ ਕਿ ਨਵੀਂ ਦਿੱਲੀ ਦੇ ਵਿੱਚ ਜ਼ਮੀਨ ਤੋਂ 5 ਕਿਲੋਮੀਟਰ ਹੇਠਾਂ ਭੁਚਾਲ ਦਾ ਕੇਂਦਰ ਹੈ। ਦਿੱਲੀ NCR ਦੇ ਵਿੱਚ ਵੱਖ-ਵੱਖ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ, ਨੋਇਡਾ, ਫਰੀਦਾਬਾਦ, ਗੁਰੂਗ੍ਰਾਮ, ਰੋਹਤਕ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਇਸ ਤੋਂ ਇਲਾਵਾ ਗਾਜ਼ੀਆਬਾਦ, ਮੇਰਠ, ਸੋਨੀਪਤ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਕੁਝ ਸਕਿੰਟ ਤੱਕ ਇਹ ਭੁਚਾਲ ਦੇ ਝਟਕੇ ਲੋਕਾਂ ਨੂੰ ਮਹਿਸੂਸ ਹੋਏ। ਤਾਂ ਜਿਵੇਂ ਇਸ ਤਰੀਕੇ ਦੇ ਨਾਲ ਭੁਚਾਲ ਦੇ ਝਟਕੇ ਮਹਿਸੂਸ ਹੋਏ ਤਾਂ ਲੋਕ ਤੁਰੰਤ ਘਰਾਂ ਤੋਂ ਬਾਹਰ ਆ ਗਏ। ਖਾਲੀ ਜਗ੍ਹਾ ਤੇ ਸੇਫ ਜਗ੍ਹਾ ਤੇ ਜਾਣ ਦੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਲੋਕਾਂ ਨੇ ਆਪਣੀਆਂ ਪ੍ਰਤੀਕਿਰਿਆਵਾਂ ਵੀ ਦਿੱਤੀਆਂ ਨੇ ਕਿ 2-3 ਸਕਿੰਟ ਤੱਕ ਲਗਾਤਾਰ ਜੋ ਕਿ ਇਸ ਤਰੀਕੇ ਦੇ ਨਾਲ ਭੁਚਾਲ ਦੇ ਝਟਕੇ ਮਹਿਸੂਸ ਹੋਏ, ਐਵੇਂ ਲੱਗਿਆ ਕਿ ਜਿਵੇਂ ਕੋਈ ਟ੍ਰੇਨ ਲੰਘ ਰਹੀ ਹੋਵੇ। ਟ੍ਰੇਨ ਲੰਘਣ ਦੇ ਨਾਲ ਜਿਸ ਤਰੀਕੇ ਦੇ ਨਾਲ ਇੱਕ ਧਮਕ ਮਹਿਸੂਸ ਹੁੰਦੀ ਹੈ, ਝਟਕਾ ਜਿਹਾ ਮਹਿਸੂਸ ਹੁੰਦਾ ਹੈ, ਉਸ ਤਰੀਕੇ ਦਾ ਅਹਿਸਾਸ ਜੋ ਕਿ ਨਜ਼ਰ ਆਇਆ, ਜੋ ਲੋਕਾਂ ਦੇ ਵੱਲੋਂ ਗੱਲਬਾਤ ਕਰਦੇ ਹੋਏ ਦੱਸਿਆ ਗਿਆ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਨੇ ਟਵੀਟ ਕਰਦੇ ਲਿਖਿਆ ਕਿ ਦਿੱਲੀ ਅਤੇ ਨੇੜਲੇ ਇਲਾਕਿਆਂ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਸਭ ਨੂੰ ਸ਼ਾਂਤ ਰਹਿਣ ਤੇ ਸੁਰੱਖਿਆ ਸਾਵਧਾਨੀਆਂ ਦੀ ਪਾਲਣਾ ਕਰਨ ਦੀ ਅਪੀਲ। ਸੰਭਾਵੀ ਭੁਚਾਲ ਦੇ ਝਟਕਿਆਂ ਦੇ ਲਈ ਸੁਚੇਤ ਰਹਿਣ ਦੀ ਅਪੀਲ। ਅਧਿਕਾਰੀ ਸਥਿਤੀ ਦੇ ਨੇੜਿਓਂ ਨਜ਼ਰ ਰੱਖ ਰਹੇ ਨੇ।
अब रिएक्टर तो हम नहीं बता सकते, लेकिन 5-7 सेकंड जरूर था जी।
ज़्यादा तेज लगे।
और उस समय काफ़ी समझा हमने।
मैं एक्चुअली अपनी ट्रेन का वेट कर रहा था वेटिंग लॉन्च में, तो अचानक ही 4:37 पे बहुत तेज एकदम लगा धड़ाम जैसा। काफ़ी लोग जितने भी हमारे लोग वेटिंग लॉन्च में थे सब भागने लगे बाहर की तरफ। तो देखा कि कुछ नहीं हुआ है, बट सबने रोका, उन्होंने कहा कि एकदम भूकंप आया था। लगा ऐसा सडनली ऐसा कोई ट्रेन गिरी हो ऊपर से, या कोई ब्रिज कोई ऐसा लगा हो कि ब्रिज गिरा हो, एकदम बहुत सडनली बहुत आवाज़ हुई थी, पूरा महसूस हुआ। माइनर 5 seconds, 5-6 second.
और ड्यूरिंग the taxi की मूवमेंट पे ही हम काफ़ी हद तक झटका लगा है। फिर घर से भी फ़ोन आया कि ऐसा ऐसा, मुझे लगता है काफ़ी तगड़ा हेक्टेयर का था ये earthquake. कुछ लगता है कुछ श्राप ही चल रहा है दिल्ली के ऊपर। 2 दिन पहले इतना बड़ा हादसा हो गया स्टेशन पे। अब बड़े डर डर के आया हूँ कि 16 नंबर प्लेटफॉर्म ही था जिसके ऊपर सारे कांड हुए। Let's hope, I am keeping my finger cross कि शायद ठीक हो।
हम लोग हरिद्वार जा रहे हैं, अभी घर पे रेडी हो रहे थे जाने के लिए, तो देखा कि एकदम से बहुत तेज भूकंप आया और हमारे सारी अलमारी, फ्रिज और बेड वगैरह सब हिलने लगा। मेरे बच्चों ने भी महसूस किया और हम सब ने महसूस किया। बहुत। हैं जी, एक दो सेकंड तक, 1-2 सेकंड तक का था, लेकिन काफी तेज था, बहुत तेज था। वो अच्छे से महसूस हुआ, पूरे घर को महसूस हुआ। हमारे घर के हर हर चीजें हिलने लगी।
अभी जब भूकंप आया था तो बहुत तेज़ का था, 1-2 सेकंड का था पर बहुत तेज़ था। हमारे घर की सारी अलमारियाँ, फ्रिज वगैरह सब हिलने लगा। हम लोग रेडी हो रहे थे और इतनी तेज़ का भूकंप आया कि सब कुछ हिल गया।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭਾਰਤੀਆਂ ਦੀ। ਅਮਰੀਕਾ ਤੋਂ 112 ਹੋਰ ਭਾਰਤੀ ਡਿਪੋਰਟ ਹੋਏ ਨੇ। ਡਿਪੋਰਟੀਜ਼ ਦੀ ਤੀਜੀ ਫਲਾਈਟ ਵੀ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਈ। ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਯੂਐਸ ਮਿਲਟਰੀ ਦਾ ਜਹਾਜ਼ ਪਹੁੰਚਿਆ। ਡਿਪੋਰਟ ਭਾਰਤੀਆਂ ਦੇ ਵਿੱਚੋਂ 31 ਪੰਜਾਬ ਦੇ ਰਹਿਣ ਵਾਲੇ ਨੇ। ਡਿਪੋਰਟ ਹੋਏ ਪੰਜਾਬੀਆਂ ਦੀ ਉਮਰ 18 ਤੋਂ 43 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। 31 ਪੰਜਾਬੀਆਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਨੇ। 21 ਪੰਜਾਬੀ 2024 ਦੇ ਵਿੱਚ ਅਮਰੀਕਾ ਦੇ ਲਈ ਰਵਾਨਾ ਹੋਏ ਸਨ, ਜਦਕਿ 10 ਪੰਜਾਬੀ ਇਸੇ ਸਾਲ ਅਮਰੀਕਾ ਗਏ ਸਨ। ਇਸ ਦੇ ਨਾਲ ਹੀ ਇਸ ਫਲਾਈਟ ਦੇ ਵਿੱਚ ਗੁਜਰਾਤ ਦੇ 33, ਹਰਿਆਣਾ ਦੇ 44 ਲੋਕ ਵੀ ਡਿਪੋਰਟ ਹੋਏ ਨੇ। ਇਸ ਤੋਂ ਪਹਿਲਾਂ 5 ਫਰਵਰੀ ਨੂੰ 104, 15 ਫਰਵਰੀ ਨੂੰ 116 ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀ ਤੇ ਹੁਣ ਤੱਕ 332 ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਚੁੱਕਾ ਹੈ। ਗੱਲ ਪੰਜਾਬ ਦੀ ਕਰੀਏ ਤਾਂ ਜੋ ਤੀਜੀ ਫਲਾਈਟ ਆਈ ਹੈ 112, ਜੋ ਕਿ ਗੈਰ ਕਾਨੂੰਨੀ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਇਸ ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਤੋਂ 8, ਅੰਮ੍ਰਿਤਸਰ ਦੇ ਨਾਲ ਸੰਬੰਧਿਤ 4 ਲੋਕ ਨੇ, ਜਲੰਧਰ ਤੋਂ 4, ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ 3 ਲੋਕ ਨੇ, ਪਟਿਆਲਾ 2, ਮਾਨਸਾ 2, ਨਵਾਂਸ਼ਹਿਰ 1, ਲੁਧਿਆਣਾ 2, ਕਪੂਰਥਲਾ 3, ਸੰਗਰੂਰ 1 ਤੇ ਮੋਹਾਲੀ ਦਾ ਇੱਕ ਨੌਜਵਾਨ ਹੈ ਜੋ ਕਿ ਡਿਪੋਰਟ ਹੋ ਕੇ ਅਮਰੀਕਾ ਤੋਂ ਪਰਤੇ ਨੇ।
ਤਾਂ ਅਮਰੀਕਾ ਤੋਂ 112 ਹੋਰ ਭਾਰਤੀ ਡਿਪੋਰਟ ਹੋਏ ਨੇ। ਡਿਪੋਰਟੀਜ਼ ਦੀ ਤੀਜੀ ਫਲਾਈਟ ਜੋ ਕਿ ਅੰਮ੍ਰਿਤਸਰ ਦੇ ਵਿੱਚ ਰਾਤ ਨੂੰ ਹੀ ਲੈਂਡ ਕੀਤੀ। ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਯੂਐਸ ਮਿਲਟਰੀ ਦਾ ਜਹਾਜ਼ ਪਹੁੰਚਿਆ। ਡਿਪੋਰਟ ਭਾਰਤੀਆਂ ਦੇ ਵਿੱਚੋਂ 31 ਜੋ ਕਿ ਪੰਜਾਬ ਦੇ ਰਹਿਣ ਵਾਲੇ ਨੇ। ਡਿਪੋਰਟ ਹੋਏ ਪੰਜਾਬੀਆਂ ਦੀ ਉਮਰ 18 ਤੋਂ 43 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। 31 ਪੰਜਾਬੀਆਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਨੇ। 21 ਪੰਜਾਬੀ 2024 ਦੇ ਵਿੱਚ ਅਮਰੀਕਾ ਦੇ ਲਈ ਰਵਾਨਾ ਹੋਏ ਸਨ, ਜਦਕਿ 10 ਪੰਜਾਬੀ ਇਸੇ ਸਾਲ ਅਮਰੀਕਾ ਗਏ ਸਨ। ਤੇ ਇਸ ਦੇ ਨਾਲ ਹੀ ਫਲਾਈਟ ਦੇ ਵਿੱਚ ਗੁਜਰਾਤ ਦੇ 33 ਲੋਕ ਡਿਪੋਰਟ ਹੋਏ ਨੇ। ਹਰਿਆਣਾ ਦੇ ਸਭ ਤੋਂ ਜ਼ਿਆਦਾ ਤੀਜੀ ਫਲਾਈਟ ਦੀ ਗੱਲ ਕਰੀਏ ਤਾਂ 44 ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਇਸ ਤੋਂ ਪਹਿਲਾਂ 5 ਫਰਵਰੀ ਨੂੰ 104, 15 ਫਰਵਰੀ ਨੂੰ 116 ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀ ਤੇ ਹੁਣ ਤੱਕ 332 ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਚੁੱਕਾ ਹੈ। ਤਾਂ ਤੀਜੀ ਫਲਾਈਟ ਦੇ ਵਿੱਚ ਗੁਰਦਾਸਪੁਰ ਦੇ ਨਾਲ ਸੰਬੰਧਿਤ 8 ਲੋਕ ਨੇ, ਅੰਮ੍ਰਿਤਸਰ 4, ਜਲੰਧਰ 4, ਫਿਰੋਜ਼ਪੁਰ ਤੋਂ 3 ਨੇ, ਪਟਿਆਲਾ ਤੋਂ 2 ਨੇ, ਮਾਨਸਾ 2, ਨਵਾਂਸ਼ਹਿਰ 1, ਲੁਧਿਆਣਾ 2 ਤੇ ਕਪੂਰਥਲਾ 3। ਇਸ ਤੋਂ ਇਲਾਵਾ ਸੰਗਰੂਰ ਤੇ ਮੋਹਾਲੀ ਤੋਂ ਇੱਕ ਇੱਕ ਲੋਕ ਜੋ ਕਿ ਇਹ ਤੀਜੀ ਫਲਾਈਟ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ। ਉੱਥੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਸਿੱਖ ਨੌਜਵਾਨਾਂ ਨੂੰ ਬਿਨਾਂ ਦਸਤਾਰ ਤੋਂ ਭਾਰਤ ਲਿਆਂਦਾ ਗਿਆ, ਜਿਸ ਨੂੰ ਲੈ ਕੇ ਸਿਆਸਤ ਵੀ ਗਰਮਾ ਗਈ ਹੈ। ਮਾਮਲੇ ਨੂੰ ਐਸਜੀਪੀਸੀ ਨੇ ਅਮਰੀਕੀ ਸਰਕਾਰ ਅੱਗੇ ਚੁੱਕਣ ਦੀ ਗੱਲ ਕਹੀ ਹੈ। ਤਾਂ ਪੰਜਾਬ ਭਾਜਪਾ ਨੇ ਵੀ ਵਿਦੇਸ਼ ਮੰਤਰਾਲੇ ਤੋਂ ਮਾਮਲੇ ਦੇ ਵਿੱਚ ਦਖਲ ਦੀ ਮੰਗ ਕੀਤੀ ਹੈ। ਸ਼ਨੀਵਾਰ ਦੀ ਰਾਤ ਅਮਰੀਕਾ ਤੋਂ ਡਿਪੋਰਟ ਕੀਤੇ 116 ਭਾਰਤੀਆਂ ਨੂੰ ਲੈ ਕੇ ਅਮਰੀਕੀ ਫੌਜ ਦਾ ਦੂਜਾ ਜਹਾਜ਼ ਅੰਮ੍ਰਿਤਸਰ ਲੈਂਡ ਹੋਇਆ, ਪਰ ਏਅਰਪੋਰਟ ਤੇ ਪਹੁੰਚੇ ਸਿੱਖ ਨੌਜਵਾਨਾਂ ਦੀਆਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਸਿੱਖ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ। ਇਹਨਾਂ ਸਿੱਖ ਨੌਜਵਾਨਾਂ ਨੂੰ ਨੰਗੇ ਸਿਰ ਹੀ ਅਮਰੀਕਾ ਤੋਂ ਭਾਰਤ ਲਿਆਂਦਾ ਗਿਆ। ਡਿਪੋਰਟ ਕੀਤੇ ਨੌਜਵਾਨਾਂ ਦੇ ਮੁਤਾਬਕ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਦੋਂ ਹੀ ਉਹਨਾਂ ਦੇ ਸਿਰਾਂ ਤੋਂ ਦਸਤਾਰਾਂ ਉਤਾਰ ਦਿੱਤੀਆਂ ਗਈਆਂ ਤੇ ਬਿਨਾਂ ਦਸਤਾਰ ਦੇ ਕਈ ਦਿਨਾਂ ਤੱਕ ਕੈਂਪ ਦੇ ਵਿੱਚ ਰੱਖਿਆ ਗਿਆ।
ਦਸਤਾਰ ਲੁਹਾ ਕੇ ਅਤੇ ਬੈਗ ਵਿੱਚ ਪਵਾਤੀ। ਉਹਨਾਂ ਨੂੰ ਮੈਂ ਕਿਹਾ ਵੀ ਮੈਂ ਸਿੱਖ ਹਾਂ ਇੱਦਾਂ, ਅਤੇ ਉਹ ਕਹਿੰਦੇ ਵੀ ਨਹੀਂ। ਉਹਨਾਂ ਮਤਲਬ ਕਿ ਮੈਨੂੰ ਇੱਕ ਜਾਲੀ ਟਾਈਪ ਮਤਲਬ ਕਿ ਸਿਰ 'ਤੇ ਪਵਾ ਤਾ ਅਤੇ ਉਹਨਾਂ ਨੇ ਮਤਲਬ ਕਿ ਜਦੋਂ ਕੈਂਪ 'ਚ ਲਿਆਂਦਾ, ਉਹ ਵੀ ਮੇਰਾ ਉੱਥੇ ਫੇਰ ਲੁਹਾ ਤਾ ਵੀ ਨਹੀਂ, ਇੱਥੇ ਕੁਛ ਨਹੀਂ ਚੱਲਣਾ। ਉਹਨਾਂ ਨੇ ਮਤਲਬ ਕਿ ਉਹ ਸਿਰ ਤੋਂ ਲੁਹਾ ਕੇ ਅਤੇ ਉਹਦੇ ਮਤਲਬ ਕਿ ਕਈ ਮੇਰੇ ਮੁੰਡੇ ਨਾਲ ਹੀ ਜਿਨ੍ਹਾਂ ਨੇ ਪਰਨੇ ਉੱਥੇ ਨਹੀਂ ਲਾਏ, ਉਹਨਾਂ ਦੇ ਪਰਨੇ ਸਿਰ ਤੋਂ ਲਾਹ ਕੇ ਡਸਟਬਿਨ 'ਚ ਸੁੱਟ
ਵਾਰ-ਵਾਰ ਅੰਮ੍ਰਿਤਸਰ ਦੇ ਵਿੱਚ ਅਮਰੀਕੀ ਜਹਾਜ਼ ਦੀ ਲੈਂਡਿੰਗ ਨੂੰ ਲੈ ਕੇ ਮਾਮਲਾ ਤਾਂ ਪਹਿਲਾਂ ਹੀ ਗਰਮਾਇਆ ਹੋਇਆ ਸੀ, ਪਰ ਹੁਣ ਸਿੱਖ ਨੌਜਵਾਨਾਂ ਦੇ ਨਾਲ ਅਜਿਹੇ ਵਤੀਰੇ ਤੋਂ ਬਾਅਦ ਪੰਜਾਬ ਦੇ ਸਿਆਸੀ ਪਾਰਾ ਸਿਖਰਾਂ ਤੇ ਹੈ। ਐਸਜੀਪੀਸੀ ਨੇ ਇਸ ਪੂਰੇ ਮਾਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ ਤੇ ਮਾਮਲੇ ਨੂੰ ਜਲਦ ਅਮਰੀਕੀ ਸਰਕਾਰ ਅੱਗੇ ਚੁੱਕਣ ਦੀ ਗੱਲ ਕਹੀ ਹੈ।
ਉਹਨਾਂ ਨੂੰ ਏਡੇ ਵੱਡੇ ਦੋਸ਼ੀ ਬਣਾ ਕੇ ਪੈਰਾਂ 'ਚ ਬੇੜੀਆਂ, ਹੱਥ ਕੜੀਆਂ, ਸਿਰ ਤੋਂ ਨੰਗੇ ਜਿਹੜੇ ਸਿੱਖ ਨੌਜਵਾਨਾਂ ਲਿਆਂਦੇ ਜਾ ਰਹੇ ਆ, ਇਹ ਬਹੁਤ ਵੱਡੇ ਅਫਸੋਸ ਦੀ ਗੱਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਨੌਜਵਾਨਾਂ ਦੇ ਸਿਰਾਂ ਤੋਂ ਉਤਰੀ ਦਸਤਾਰ ਦੇ ਮਾਮਲੇ ਵਿੱਚ ਅਮਰੀਕਾ ਦੀ ਸਰਕਾਰ ਤੱਕ ਜਲਦੀ ਪਹੁੰਚ ਕਰੇਗੀ।
ਉਧਰ ਪੰਜਾਬ ਭਾਜਪਾ ਨੇ ਵੀ ਸਿੱਖ ਨੌਜਵਾਨਾਂ ਦੇ ਨਾਲ ਅਜਿਹੇ ਵਤੀਰੇ ਤੇ ਨਿੰਦਾ ਕਰਦਿਆਂ ਵਿਦੇਸ਼ ਮੰਤਰਾਲੇ ਨੂੰ ਟਰੰਪ ਸਰਕਾਰ ਅੱਗੇ ਇਹ ਮੁੱਦਾ ਚੁੱਕਣ ਦੀ ਅਪੀਲ ਕੀਤੀ ਹੈ।
ਮੈਂ ਵਿਦੇਸ਼ ਮੰਤਰਾਲੇ ਨੂੰ ਪ੍ਰਾਰਥਨਾ ਕਰੂੰਗਾ ਕਿ ਉਹ ਘੱਟ ਤੋਂ ਘੱਟ ਟਰੰਪ ਸਰਕਾਰ ਨੂੰ ਸਿੱਖਾਂ ਦੀ ਪਗੜੀ ਦੀ ਇੰਪੋਰਟੈਂਸ ਜ਼ਰੂਰ ਸਮਝਾਉਣ। ਇਸ ਤਰ੍ਹਾਂ ਦਾ ਅਨਾਦਰ ਕਰਨਾ ਠੀਕ ਨਹੀਂ ਹੈ। ਔਰ ਬਾਕੀ ਤਾਂ ਉਹਨਾਂ ਦਾ ਕਾਨੂੰਨ ਆ, ਕਿਉਂਕਿ ਗਲਤ ਤਰੀਕੇ ਨਾਲ ਜਾਣਾ ਵੀ ਗਲਤ ਆ, ਪਰ ਇਹ ਵੀ ਬਹੁਤ ਬੁਰੀ ਗੱਲ ਆ ਔਰ ਇਹਦੇ ਨਾਲ ਲੋਕਾਂ 'ਚ ਬਹੁਤ ਰੋਸ ਫੈਲੇਗਾ ਔਰ ਜਿਨ੍ਹਾਂ ਲੋਕਾਂ ਦੇ ਨਾਲ ਇਹ ਵਤੀਰਾ ਹੁੰਦਾ, ਉਹ ਵੀ ਮੰਦਭਾਗੀ ਗੱਲ ਆ।
ਸਿੱਖ ਨੌਜਵਾਨਾਂ ਨੂੰ ਬਿਨਾਂ ਦਸਤਾਰ ਭਾਰਤ ਭੇਜਣ ਦੇ ਮੁੱਦੇ ਨੇ ਡਿਪੋਰਟੇਸ਼ਨ ਨੂੰ ਲੈ ਕੇ ਹੋ ਰਹੀ ਸਿਆਸਤ ਨੂੰ ਨਵੀਂ ਰੰਗਤ ਦੇ ਦਿੱਤੀ ਹੈ। ਪਰ ਹੁਣ ਵੇਖਣਾ ਹੋਵੇਗਾ ਕਿ ਸਿਆਸੀ ਵਿਰੋਧ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਅਸਰ ਵੇਖਣ ਨੂੰ ਮਿਲਦਾ ਹੈ।